ਤੇਰਾ ਨਾਂ ਰੱਖਣਾ ਸੀ ਲੋਨਿੰਗ।
ਹੈ?
ਲੋਨਿੰਗ।
ਲੋਨਿੰਗ ਕੀ?
ਲੋਨ ਮੋਹ ਚੱਕ ਰੱਖਣਾ ਸੀ ਘੁੰਮਣ।
ਉਹ ਕਾਹਦੇ?
ਘੁੰਮਦਾ ਬਹੁਤ ਖੜਾ ਨਹੀਂ ਹੁੰਦਾ ਤੂੰ।
ਘੁੰਮਣ।
ਘੁੰਮਣ ਘੁੰਮਣ ਪਿਆ ਸਾਰਾ ਕਹਿਣੀਆਂ ਸਵੇਰੇ ਬਚ ਗਿਆ ਉਹ।
ਕਾਹਦੇ?
ਦਵਾ ਨੇ ਖੰਡ ਡੱਬੇ 'ਚ ਪਾਈ, ਥੱਲੇ ਢੇਰੀ ਕਰੀ ਗਿਆ ਡਰਮ ਮੁੱਲੇ ਆਟੇ ਵਾਲੀ। ਦਿਸਿਆ ਨਹੀਂ ਉਹਨੂੰ ਡੱਬਾ।
ਹਾਂ।
ਇੰਨੀ ਨਿਗਾਹ, ਮੈਂ ਕਿਹਾ ਹਾਂ ਡਰਮ ਦੁਆਲੇ ਖੰਡ ਦਾ ਕਰੇ ਢੇਰ ਲੱਗੀ ਵਾ। ਸਿਲੰਡਰ ਥੱਲੇ ਵੀ ਗਈ ਖੰਡ ਇੰਨੀ, ਮੈਂ ਹੁੰਜੀ ਡੇਢ ਪਾਈਆ ਖੰਡ।
ਹੈਂ?
ਕਿਸੇ ਕੰਮ ਦੇ ਨਹੀਂ।
ਕਿਉਂ? ਤੂੰ ਬਣਾਉਣੇ ਆ, ਮੈਂ ਡੈਡੀ ਦਾ ਨਾਂ ਲਿਖਾਉਣਾ।
ਜਿੱਦਾਂ ਕੀੜੀਆਂ ਕਾਢੇ ਘੁੰਮਦੇ ਧਰਤੀ ਤੇ।
ਦਿੱਤਾ ਇੰਨਾ ਲੱਖ ਰੁਪਈਆ ਮੈਂ ਬਾਂਹ ਤੇ ਲਾਇਆ।
ਹੂੰ
ਬਣਾਉਣੇ?
ਨਾ ਭਰਾਵਾ, ਅਸੀਂ ਪਾਉਣੇ ਜਿੱਦਾਂ ਉਹ ਝੁੱਗੀਆਂ ਵਾਲੇ ਹੁੰਦੇ ਆ।
ਝੁੱਗੀਆਂ ਵਾਲੇ ਇਦਾਂ ਦੀਆਂ ਬਾਹਾਂ ਤੇ ਕਿੱਥੋਂ ਬਣਾਉਂਦੇ ਆ?
ਜਿੱਦਾਂ ਨਾ ਉਹ ਹੁੰਦੇ ਆ ਦੂਸਰੇ ਕੱਟਿਆਂ ਵਾਲੇ। ਕੀ ਕੱਟਿਆਂ ਸਕਦੇ ਉਹਨਾਂ ਨੂੰ ਜਿਹੜੇ ਕਿ ਥੱਲੇ ਲੈ ਲੈ।
ਆਹੋ। ਨਾਂ ਲਿਖਾ ਬਾਂਹ ਦੇ ਉੱਤੇ।
ਲਿਖਦੀ ਬੁੱਢਾ ਜੀ।
ਕੈਮਰੇ ਸਾਫ਼ ਨਹੀਂ ਰੱਖਦੀ ਫੋਨ ਦੇ ਤੂੰ।
ਨਾ ਮੈਨੂੰ ਕਦੇ ਇਹ ਕੰਮ ਆ।
ਅੰਮਾ, ਮੇਰਾ ਨਾਂ ਰੈਂਬੋ ਰੱਖਣਾ ਜੀ। ਹੂੰ।
ਤੇਰਾ ਨਾਂ ਕਿਤੇ ਰੈਂਬੋ ਵੀ ਨਹੀਂ ਖਰਾ ਲੱਗਣਾ ਸੀ।
ਕਿਆ? ਮੇਰਾ ਨਾਂ ਤੂੰ ਰੋਹਿਤ ਰੱਖਤਾ ਯਾਰ।
ਤੇਰਾ ਨਾਂ ਰੱਖਣਾ ਸੀ ਘੁੰਮਣ।
ਉਹ ਕਾਹਦੇ?
ਘੁੰਮਦਾ ਬਹੁਤ ਖੜਾ ਨਹੀਂ ਹੁੰਦਾ ਤੂੰ।
ਘੁੰਮਣ।
ਘੁੰਮਣ ਘੁੰਮਣ ਪਿਆ ਸਾਲਾ। ਜਾਂ ਤੇਰਾ ਨਾਂ ਰੱਖਣਾ ਸੀ ਜਹਾਜ਼।
ਮੇਰਾ ਨਾਮ ਰੱਖੋ ਸੁਪਰਮੈਨ। ਸੁਪਰਮੈਨ।
ਤੇਰਾ ਨਾਂ ਰੱਖਣਾ ਸੀ ਲੋਨਿੰਗ।
ਹੈ?
ਲੋਨਿੰਗ।
ਲੋਨਿੰਗ ਕੀ?
ਲੋਨ ਮੋਹ ਚੱਕ।
ਕਹਿੰਦੇ ਲੋਨ ਬੋ ਚੱਕਦਾ ਲੋਨਿੰਗ।
ਲੋਨਿੰਗ ਨਾ ਸੋਹਣਾ ਨਾ ਅਰੀਏ, ਤੂੰ ਵੀ ਕਿਆ ਕਰ ਲੋਨਿੰਗ।
ਲੋਨ ਬੋ ਚੱਕਦਾ।
ਹੂੰ ਦਿੰਦਾ ਨਹੀਂ ਕਿਸੇ, ਲੋਕੀ ਚਿੱਠੀਆਂ ਵੀ ਪਾਉਣੋਂ ਹਟ ਗਏ ਸਭ। ਸਾਡੇ ਦਸ ਇੱਕ ਦਿਨ ਆਇਆ ਦਾ ਦੀਗੇ ਉਹ ਡਾਕੀਆ। ਕਰੋ ਸੈਰ ਭੈਣ ਜੀ। ਮੇਰਾ ਜੀ ਕਰਾ ਪੈਨ ਖੋ ਕੇ ਇਹਦੇ ਮੂੰਹ 'ਚ ਦੇ ਦਾਂ। ਮੈਂ ਕਿਹਾ ਭਰਾਵਾ ਸੈਨ ਜ਼ਰੂਰੀ ਆ। ਕਹਿੰਦਾ ਆਓ ਜੀ, ਦੱਸਣਾ ਪੈਂਦਾ ਨਾ ਵੀ ਚਿੱਠੀ ਪਹੁੰਚ ਗਈ ਘਰ।
ਅੰਮਾ, ਮੇਰਾ ਰੱਖਣਾ ਸੀ ਨਾਂ ਤੂੰ ਲੋਨੀਆ, ਸ਼ੀਲੂ ਦਾ ਰੱਖਣਾ ਸੀ ਲੌਂਗੀਆ।
ਹੂੰ।
ਸ਼ੀਲੂ ਦਾ ਰੱਖਣਾ ਸੀ ਲੌਂਗੀਆ।
ਪੈਣੀਆਂ ਸਵੇਰੇ ਬਚ ਗਿਆ ਉਹ।
ਕਾਦੇ?
ਦਵਾ ਨੇ ਖੰਡ ਡੱਬੇ 'ਚ ਪਾਈ, ਥੱਲੇ ਢੇਰੀ ਕਰੀ ਗਿਆ ਡਰਮ ਮੁੱਲੇ ਆਟੇ ਵਾਲੀ।
ਅੱਛਾ।
ਦਿਸਿਆ ਨਹੀਂ ਉਹਨੂੰ ਡੱਬਾ ਇੰਨੀ ਨਿਗਾ।
ਹਾਂ।
ਮੈਂ ਕਿਹਾ ਹਾਂ, ਡਰਮ ਦੁਆਲੇ ਖੰਡ ਦਾ ਕਰ ਢੇਰ ਲੱਗੀ ਵਾ। ਸਿਲੰਡਰ ਥੱਲੇ ਵੀ ਗਈ ਖੰਡ ਇੰਨੀ ਮੈਂ ਹੁੰਦੀ ਡੇਢ ਪਾਈਆ ਖੰਡ ਮੇਰੇ ਤੋਂ ਡੁੱਲ ਗਈ। ਮੈਂ ਕਿਹਾ ਵੀ ਤੂੰ ਨਾ ਪਾ, ਮੈਂ ਖੰਡ ਦਾ ਡੱਬਾ ਹੀ ਲਕੋਤਾ। ਰੋਸੇ ਇਹਨਾਂ ਤੋਂ ਦਿਹਾੜੀ ਰੋਜ਼ ਆਂਦਾ ਸਾਹੇ ਕਿੰਨੇ ਪਏ ਹੋਣੇ ਤੇ ਤੂੰ।
ਦਿਹਾੜੀ ਯਾਰ ਅੰਮਾ, ਤੇਰੇ ਸਾਹਮਣੇ ਆਪਰੇਸ਼ਨ ਹੋ ਗਿਆ, ਦਿਹਾੜੀ ਕਿੱਥੋਂ ਜਾ ਹੋਣਾ?
ਜੇ ਮੈਂ ਗੱਲ ਸੁਣ ਤੇ ਕਿਸ਼ਤ ਮੈਂ ਨਾ ਕਰਾਂ ਤਾਂ ਕੌਣ ਤੇਰੀ ਕਿਸ਼ਤ ਕਰੇ? ਕਿੰਨੀ ਲੜਾਈ ਹੋਵੇ।
ਬਾਬਾ ਮਿਹਰ ਕਰੇ।
ਮੈਂ ਤਾਂ ਖਾਲੀ ਹੋ ਗਈ ਨਾ।
ਤੈਨੂੰ ਤਾਂ ਲੱਭੇ ਜਾਣੇ ਘਰੋਂ ਕਿਤੇ ਨਾ ਕਿਤੇ।
ਮੇਰੇ ਸ਼ਾਈਆਂ ਟੈਨਸ਼ਨਾਂ ਨਾ ਪੈਂਦੀਆਂ। ਟੈਨਸ਼ਨ ਬਹੁਤ ਹੈ, ਤੇਰੀ ਕਿਸ਼ਤ ਜਦੋਂ ਆ ਜਾਂਦੀ ਆ। ਪਹਿਲੇ ਤਾਂ ਅੱਧੇ ਹੋਣੀ ਪਹਿਲੀ ਤੋਂ ਹੀ ਲਾਪਾਂ ਦੇ ਅੰਦਰ ਵਾਲ ਹੁਣ ਆਹ ਅੱਠ ਤਰੀਕ ਨੂੰ ਕਿੱਥੋਂ ਦੇਣੀ ਕਿਸ਼ਤ? ਰਾਤ ਨੂੰ ਸੋਚਦੀ ਰਹਿੰਦੀ ਆ ਕਿਹਦੇ ਘਰ ਕਿਹਤੋਂ ਪੈਸੇ ਮਿਲੂਗੇ ਜੇ ਟਾਈਮ ਨਾਲ ਮਿਲੂਗੇ। ਨੀਤੂ ਹੋਈ ਤਿੰਨ ਚਾਰ ਹੋ ਕੋਈ ਦਿੰਦਾ ਨਹੀਂ ਅੱਜ ਕੱਲ੍ਹ ਪੈਸੇ।
ਕਿਸ਼ਤ ਕਿੰਨੀ?
ਤਿੰਨ ਹਜ਼ਾਰ ਦੀ ਐਤਕੀ ਫੇਰ ਮੈਂ ਭਰੀ ਆ ਮਸੀਤ ਦੇ ਕੈਸ਼ ਹੁਣ ਕਿਸ ਤੋਂ ਲੈ ਕੇ।
ਅੰਮਾ ਯਾਰ, ਹੱਥ ਬਹੁਤ ਤੰਗ ਆ ਜੇ ਮੇਰਾ। ਮੈਂ ਕੈਨੇਡਾ ਦਾ
ਪਤਾ ਨਹੀਂ ਤੇਰਾ ਹੱਥ ਖੁੱਲਾ ਕਦੋਂ ਹੋਣਾ, ਕਿਹੜੀ ਸਦੀਆਂ ਦਾ ਹੋਣਾ ਤੇ ਉਹਦਾ ਕੁੜੀ ਜੰਮ ਜਾਏ ਤੇਰੇ ਥਾਂ 'ਚ ਰੋਤੇ।
ਕੈਨੇਡਾ ਦਾ ਵੀਜ਼ਾ ਲੱਗ ਲੈਣ ਦੇ
ਹੂੰ ਹੂੰ
ਨਾ, ਤੇਰੇ ਘਰ ਤੇਰੇ ਝੋਲੀ ਡਾਲਰ ਡਿੱਗਿਆ ਕਿ ਫੇਰ ਗਈ
ਹੂੰ।
ਲੱਗਾ ਹੀ ਸੀ ਮੈਰੀਨ ਦਾ।
ਉਹ।
ਬਰੀਂਦਰ ਕਹੇ ਮੈਂ ਪੈਸੇ ਦਿੱਤੇ ਤੁਸੀਂ ਨੇ ਪੈਸੇ ਦਾ ਮੰਮੀ।
ਅੰਮਾ, ਫਿਰ ਹੁਣ ਮੈਂ ਇਦਾਂ ਕਰਦਾ, ਮੇਰੀ ਗੱਲ ਸੁਣ,
ਕਾਕਾ, ਤੁਸੀਂ ਕਦੋਂ ਵਿਆਹ ਕਰਾਉਣੇ ਰੋਤੇ?
ਮੇਰੀ ਉਹੀ ਤੇਰੇ ਨਾਲ ਗੱਲ ਲੱਗਾ ਕਰਨ।
ਹਾਂ
ਘਰ-ਬਾਰ ਤਾਂ ਬਣਿਆ ਆਪਣਾ,
ਹਾਂ।
ਮੈਰਿਜ ਕਰਵਾ ਲੈਂਦਾ।
ਲੈ ਤਾਂ
ਠੀਕ ਆ, ਕੁਛ ਨਹੀਂ ਕਰਨਾ, ਬਸ ਚਾਹ ਪਕੌੜਿਆਂ ਨਾਲ ਚੁੰਨੀ ਚਾੜ ਕੇ ਆਪਾਂ ਵਿਆਹ ਕਰਾ ਲੈਣਾ।
ਚਾਹ ਪਕੌੜਿਆਂ ਨਾਲ ਨਾ ਚੁੰਨੀ ਚਾੜ ਕੇ।
ਲੈਣਾ ਦੇਣਾ ਕੁਛ ਨਹੀਂ,
ਹੂੰ
ਬਰਾਤੀ ਜਾਓਗੇ ਸਿਰਫ ਮਾਸੀ ਹੋਣੀ, ਨਾਨੀ ਹੋਣੀ, ਚਾਚੀ, ਤਾਈ, ਹੋਰ ਨਹੀਂ ਕੋਈ।
ਚਲੋ ਚੁੰਨੀ ਚੜਾ ਲਓ।
ਵਿਆਹ ਕਰਾ ਕੇ ਆਪਾਂ ਵਾਪਸ ਆ ਜਾਣਾ, ਠੀਕ ਆ ਅੰਮਾ?
ਹੂੰ ਫੇਰ
ਫੇਰ ਕੀ, ਅਗਲੇ ਦਿਨ ਟੈਟੂ।
ਬਾਪ ਸਾਹਿਬ ਉਹਨੂੰ ਵੀ ਕੋਈ ਦਫ਼ਤਰ ਦਿਖਾ ਦੀ ਲੋਨਿੰਗ ਲੈਣ ਲਈ ਤੇ ਤੱਕ ਦਾ ਲੋਨ ਇੱਕ।
ਜਦੋਂ ਉਹਨੇ ਕਹਿਣਾ ਮੈਨੂੰ ਘੁਮਾ ਕੇ ਲਿਆ, ਉਦੋਂ ਮੈਂ ਲੋਨ ਚੱਕ ਲਿਆ ਕਰਨਾ।
ਮੇਰੇ ਤੋਂ ਦੀ।
ਜਦੋਂ ਉਹਨੇ ਕਿਹਾ ਮੈਨੂੰ ਸੂਟ ਲੈ ਕੇ ਦੇ, ਮੈਂ ਹਜ਼ਾਰ ਦਾ ਲੋਨ ਲੈ ਲਿਆ ਕਰਨਾ, ਕਿਸ਼ਤ ਆਪ ਹੀ ਲਾਈ ਜੀ ਤੇ ਦੀ ਜਿੱਦਾਂ ਹੁਣ ਲਾਉਣੀ।
ਤੇ ਭਰਾਵਾ ਇੱਥੇ ਆਦਮਪੁਰ ਘਰ ਲੈ ਲਈ ਕਿਰਾਏ ਤੇ, ਤੇ ਮੇਰੇ ਕੋਲ ਚਿੱਠੀ ਨਾ ਆਵੇ ਤੇਰੀ ਕੋਈ।
ਨਹੀਂ ਨਹੀਂ,
ਹਾਂ।
ਜਾਂ ਰੱਖ ਲਈਏ ਆਪਾਂ। ਮੈਂ ਪਰਸੋਂ ਦਾ ਪੱਠੇ ਡੱਠੇ ਕਰ ਲਿਆ ਕਰੂੰਗਾ ਵਿਆਹ ਤੋਂ ਬਾਅਦ।
ਮੈਂ ਤਾਂ ਦੀ।
ਪੱਠੇ ਡੱਠੇ।
ਐ ਅੰਮਾ
ਰੱਖ ਲਓ ਯਾਰ, ਤੁਸੀਂ ਤਾਂ ਪਸ਼ੂ ਰੱਖ ਸਕਦੇ ਆ।
ਅੰਮਾ ਬਹੁਤ ਦੁੱਧ ਮਹਿੰਗਾ ਹੋ ਗਿਆ, ਸੱਤਰ ਰੁਪਏ ਕਿੱਲੋ ਹੋ ਗਿਆ, ਦਸ ਕਿੱਲੋ ਦੁੱਧ ਵੀ ਨਾ ਕਰੋ।
ਭਰਾਵਾ ਤਾਂ ਮੇਰੇ ਪੱਠੇ ਕੱਢਣੇ ਗਏ ਨੇ।
ਮੈਂ ਕੱਢੂੰਗਾ ਪੱਠੇ।
ਮੈਂ
ਹੂੰ
ਕੱਢਣੇ ਕਿੱਥੋਂ ਆ?
ਤੇਰੇ
ਮੈਂ ਬੀਜ ਲੈਣੇ ਕਿਆਰੇ 'ਚ।
ਰੀਆ ਸੀ ਮੇਰੇ ਸੋਚ ਕਹਿੰਦੀ ਸੀ ਆਹ ਨੇ ਆਹ ਹਮ।
ਅੰਮਾ ਰੱਖਣੇ ਪਸ਼ੂ,
ਹੋਰ ਰੱਖ ਲੈ ਦੋ ਤਿੰਨ ਝੋਟੇ ਰੱਖ ਲਈ ਨਾਲ
ਝੋਟੇ ਕਰਨੇ ਆ,
ਪਸ਼ੂਆਂ ਨਾਲ।
ਮੱਝਾਂ ਰੱਖਣੀਆਂ ਕੱਲੀਆਂ।